ਕਿ ਸਮੁੱਚੀ ਖਰੀਦ ਦੀ ਗਰੰਟੀ ਕਰੋ ਤੇ MSP ਜਿੱਥੇ ਹੁਣ ਜਿਹੜਾ CACP ਸੀਗਾ, ਹਨਾ, Commission for Agriculture Price and Cost, ਵੀ ਕਿਸੇ ਚੀਜ਼ ਤੇ ਪੈਦਾ ਕਰਨ ਤੇ ਕਿੰਨੀ ਕੀਮਤ ਲੱਗਦੀ ਆ, ਉਹ ਜਿਹੜੇ ਸੂਬੇ 'ਚ ਜਿੰਨੀ ਲੱਗਦੀ ਉਹਦੇ ਮੁਤਾਬਕ ਤੈਅ। ਲਿਖਿਆ ਸੀ ਕਿ ਅੱਗ ਅੰਨ੍ਹੀ ਹੈ, ਬੋਲੀ ਹੈ, ਮੂੰਹ ਜ਼ੋਰ ਹੈ, ਇਹ ਨਾ ਸੋਚੀਂ ਕਿ ਸੜਦਾ ਕੋਈ ਹੋਰ ਹੈ। ਇਹ ਲਾਂਬੂ ਨਿਕਲੇ ਜਦੋਂ ਵੀ ਟਹਿਲਦੇ, ਖੌਰੇ ਕਿਹੜੇ ਬਰੂਹਾਂ ਤੇ ਜਾ। ਆਪਾਂ ਕਹਿੰਦੇ ਕਿ C2 plus 50% ਦਾ ਫਾਰਮੂਲਾ, ਉਹਦੇ 'ਚ ਸਾਰੀਆਂ ਲਾਗਤਾਂ, ਜੇ ਕਿਤੇ ਲਾਗਤ 3000 ਆ ਗਈ ਆ, ਠੀਕ ਆ, ਤੇ ਉੱਥੇ C2 plus 50% ਦੇ ਮੁਤਾਬਕ ਜਿਹੜੀ ਹੈਗੀ ਆ ਉਹ 6000 ਬਣੇਗਾ। ਜਿੱਥੇ ਲਾਗਤ 2500 ਹੈਗੀ ਆ, ਉੱਥੇ ਉਹਦੇ ਮੁਤਾਬਕ 5000। ਕਿ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਆਗੂਆਂ ਦੀ, ਕਿਸਾਨ ਜਿਹੜੇ ਪੁਲਿਸ ਅਧਿਕਾਰੀਆਂ ਦੇ ਨਾਲ ਯਾਰੀ ਆ, ਕੋਈ DSP ਦੀ ਬਦਲੀ ਤੇ ਬੁੱਕੇ ਦਿੰਦਾ ਹੈਗਾ, ਕੋਈ SSP ਦੇ ਜਨਮ ਦਿਨ ਤੇ ਕੇਕ ਕੱਟਦਾ ਹੈਗਾ। ਜਦੋਂ ਪੁਲਿਸ ਦਾ ਕਿਰਦਾਰ ਨਹੀਂ ਸਮਝ ਸਕੇ ਤੇ ਉਹ ਕਾਰਪੋਰੇਟ ਦਾ ਕਿਰਦਾਰ ਕਿਵੇਂ ਸਮਝ? ਲਾਂਬੂ ਜਦੋਂ ਇੱਕ ਪਾਸੇ ਲੱਗਿਆ ਤੇ ਅੱਗ ਦਾ ਤਾਂ ਪਤਾ ਨਹੀਂ ਕਿੱਧਰ ਚੱਲ ਪੈਣੀ ਹੈਗੀ ਹੈ। ਇਸ ਕਰਕੇ ਇਹਦਾ ਡਟਵਾਂ ਵਿਰੋਧ ਅਸੀਂ ਕਰ ਰਹੇ ਹਾਂ। ਉਸੇ ਤਰ੍ਹਾਂ ਦੁਨੀਆ ਨੂੰ ਅੱਜ ਲੁੱਟ ਰਿਹਾ। ਇੱਕ ਪਾਸੇ ਗਰੀਬ ਮੁਲਕ ਆ, ਇੱਕ ਪਾਸੇ ਅਮੀਰ ਮੁਲਕ ਆ, ਉਹ ਲੁੱਟ ਰਹੇ ਆ ਉਸੇ ਤਰ੍ਹਾਂ। ਔਰ ਉਹਨਾਂ ਦੇ ਕਾਰਪੋਰੇਟ ਘਰਾਣੇ ਏਡੇ ਮਤਲਬ ਤਾਕਤਵਰ ਨੇ ਕਿ ਉਹ ਤਖਤਾ ਪਲਟਾਉਣ 'ਚ, ਦੁਨੀਆ ਦੇ ਬਹੁਤ ਸਾਰੇ ਤਖਤੇ
ਘਿਰਾਓ ਕੀਤਾ ਗਿਆ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਾਜਿੰਦਰ ਦੀਪ ਸਿੰਘ ਵਾਲਾ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਜਦੋਂ ਗੱਲ ਆਉਂਦੀ ਹੈ ਜਿਹੜੀ ਕੇਂਦਰ ਦੇ ਕੁਝ BJP ਆਗੂ ਕਹਿ ਲਈਏ ਜਾਂ ਕੋਈ ਕਹਿੰਦੇ ਨੇ ਕਿ ਪੰਜਾਬ ਦੇ ਕਿਸਾਨਾਂ ਨੂੰ ਤੇ ਜਾਂ ਰਾਜਸਥਾਨ ਦੇ ਕਿਸਾਨਾਂ ਨੂੰ ਇੱਕੋ ਜਿਹੀ MSP ਨਹੀਂ ਮਿਲ ਸਕਦੀ ਗੀ, ਕਿਉਂਕਿ ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹ ਵੱਖਰੀ ਹੈ, ਕਈ ਏਰੀਆ ਦੇ ਵਿੱਚ ਵੱਖਰੀ ਹੈ। ਜੇਕਰ ਇੱਕੋ MSP ਮਿਲਦੀ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੋਊਗਾ।
ਨਹੀਂ, ਅਸੀਂ ਕਹਿੰਦੇ ਕਿ ਸਮੁੱਚੀ ਖਰੀਦ ਦੀ ਗਰੰਟੀ ਕਰੋ ਤੇ MSP ਜਿੱਥੇ ਹੁਣ ਜਿਹੜਾ CACP ਸੀਗਾ, ਹਨਾ, Commission for Agriculture Price and Cost, ਵੀ ਕਿਸੇ ਚੀਜ਼ ਤੇ ਪੈਦਾ ਕਰਨ ਤੇ ਕਿੰਨੀ ਕੀਮਤ ਲੱਗਦੀ ਆ, ਉਹ ਜਿਹੜੇ ਸੂਬੇ 'ਚ ਜਿੰਨੀ ਲੱਗਦੀ ਉਹਦੇ ਮੁਤਾਬਕ ਤੈਅ ਕਰ ਦਿਓ। ਜਿੱਥੇ ਵੱਧ ਕੀਮਤ ਲੱਗਦੀ ਹੈਗੀ ਆ, ਵੱਧ ਇਨਪੁਟ ਦੀ ਕਾਸਟ ਵੱਧ ਹੈਗੀ ਆ, ਡੈਫੀਨਿਟਲੀ MSP ਉੱਥੇ ਵੱਧ ਹੋਣੀ ਚਾਹੀਦੀ ਆ। ਉਹ ਤਾਂ ਜਦੋਂ ਆਪਾਂ ਕਹਿੰਦੇ ਕਿ C2 plus 50% ਦਾ ਫਾਰਮੂਲਾ, ਉਹਦੇ 'ਚ ਸਾਰੀਆਂ ਲਾਗਤਾਂ, ਜੇ ਕਿਤੇ ਲਾਗਤ 3000 ਆ ਗਈ ਆ, ਠੀਕ ਆ, ਤੇ ਉੱਥੇ C2 plus 50% ਦੇ ਮੁਤਾਬਕ ਜਿਹੜੀ ਹੈਗੀ ਆ ਉਹ 6000 ਬਣੇਗਾ। ਜਿੱਥੇ ਲਾਗਤ 2500 ਹੈਗੀ ਆ, ਉੱਥੇ ਉਹਦੇ ਮੁਤਾਬਕ 5000 ਬਣੇਗਾ। ਤਾਂ ਠੀਕ ਆ, ਉਹ ਤਾਂ ਇੱਕ ਪੂਰਾ ਕੈਲਕੂਲੇਸ਼ਨ ਕਰਨ ਦਾ ਫਾਰਮੂਲਾ ਹੈਗਾ ਨਾ, ਤੇ ਉਹਦੇ ਮੁਤਾਬਕ ਜਿਹੜੀ ਫਸਲਾਂ ਦੀ ਕੀਮਤ ਜਿਹੜੀ ਹੈਗੀ ਆ ਉਹ ਤੈਅ ਹੋਣੀ ਚਾਹੀਦੀ ਹੈਗੀ।
ਜੋ ਪਿਛਲੇ ਸਮੇਂ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਸੰਘਰਸ਼ ਚੱਲਿਆ ਸੀ ਤਾਂ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਪਰ ਇਸ ਸਮੇਂ ਵਖਰੇਵਾਂ ਹੋਣ ਕਾਰਨ ਜਿਹੜੇ ਲੋਕ ਵੀ ਕਮੈਂਟ ਕਰਦੇ ਨੇ ਕਿ ਇਹਨਾਂ ਦੇ ਆਪਸੀ ਵਖਰੇਵੇਂ ਕਾਰਨ ਹੀ ਇਹ ਜਿਹੜਾ ਅੱਜ ਨਤੀਜਾ ਹੋਇਆ ਪਿਆ, ਜਿਹੜਾ ਕਿਸੇ ਨੂੰ ਕੋਈ ਚੰਡੀਗੜ੍ਹ ਨਹੀਂ ਜਾਣ ਦਿੱਤਾ ਜਾ, ਜਿਹੜਾ ਪੰਜਾਬ ਦੀ ਰਾਜਧਾਨੀ ਆ, ਤੇ ਕਿਸੇ ਨੂੰ ਦੇਸ਼ ਦੀ ਰਾਜਧਾਨੀ ਦੇ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਇਸੇ ਕਾਰਨ ਹੀ ਜਿਹੜਾ ਉਹ ਕਾਰਵਾਈਆਂ ਨਿਕਲ ਗਈਆਂ। ਜੇਕਰ ਕਿਸਾਨ ਇਕੱਠੇ ਹੁੰਦੇ ਤੇ ਸਰਕਾਰ ਕਿਤੇ ਨਾ ਕਿਤੇ ਇਹ ਸਟੈਪ ਨਹੀਂ ਚੁੱਕ ਸਕਦੀ।
ਦੇਖੋ, ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਦਿੱਤਾ।
ਸਾਮਰਾਜਵਾਦ ਉਸੇ ਤਰ੍ਹਾਂ ਦੁਨੀਆ ਨੂੰ ਅੱਜ ਲੁੱਟ ਰਿਹਾ। ਇੱਕ ਪਾਸੇ ਗਰੀਬ ਮੁਲਕ ਆ, ਇੱਕ ਪਾਸੇ ਅਮੀਰ ਮੁਲਕ ਆ, ਉਹ ਲੁੱਟ ਰਹੇ ਆ ਉਸੇ ਤਰ੍ਹਾਂ। ਔਰ ਉਹਨਾਂ ਦੇ ਕਾਰਪੋਰੇਟ ਘਰਾਣੇ ਏਡੇ ਮਤਲਬ ਤਾਕਤਵਰ ਨੇ ਕਿ ਉਹ ਤਖਤਾ ਪਲਟਾਉਣ 'ਚ, ਦੁਨੀਆ ਦੇ ਬਹੁਤ ਸਾਰੇ ਤਖਤੇ ਪਲਟਾਏ ਆ। ਚਿੱਲੀ ਦੇ ਰਾਸ਼ਟਰਪਤੀ ਅਲੈਦੇ ਨੇ ਇੱਕ ਅਮਰੀਕਨ ਕੰਪਨੀ ਉਹ ਨੈਸ਼ਨਲਾਈਜ਼ ਕਰਤੀ ਸੀ, ਅਲੈਦੇ ਦਾ ਕਤਲ ਕਰਵਾਤਾ ਉਦੋਂ ਉੱਥੋਂ ਦੇ ਇਲੈਕਟਡ ਰਾਸ਼ਟਰਪਤੀ ਦਾ। ਮਤਲਬ ਇਸ ਪੱਧਰ ਤੱਕ ਦੇ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਮਜ਼ਬੂਤ ਨੇ। ਜਿੰਨਾ ਸਮਾਂ ਅਸੀਂ ਇਹ ਨਹੀਂ ਸਮਝਦੇ ਕਿ ਸਾਡਾ ਦੁਸ਼ਮਣ ਕਿੱਡਾ ਮਜ਼ਬੂਤ ਆ, ਕਿੱਡਾ ਤਾਕਤਵਰ ਆ, ਉਹਦੇ ਖਿਲਾਫ ਕਿੱਡੇ ਏਕੇ ਦੀ ਕਿੱਡੀ ਸੀ, ਜਿੰਨਾ ਚਿਰ ਇਹ ਸੂਝ ਨਹੀਂ ਵਿਕਸਿਤ ਹੁੰਦੀਗੀ, ਓਨਾ ਸਮਾਂ ਜਿਹੜਾ ਹੈਗਾ ਅਲੱਗ-ਅਲੱਗ ਚੀਜ਼ਾਂ ਚੱਲਦੀਆਂ ਰਹਿਣਗੀਆਂ। ਹੁਣ ਸੂਝ ਦਾ ਮਾਮਲਾ ਤੇ ਇਹ ਆ ਕਿ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਆਗੂਆਂ ਦੀ, ਕਿਸਾਨ ਜਿਹੜੇ ਪੁਲਿਸ ਅਧਿਕਾਰੀਆਂ ਦੇ ਨਾਲ ਯਾਰੀ ਆ, ਕੋਈ DSP ਦੀ ਬਦਲੀ ਤੇ ਬੁੱਕੇ ਦਿੰਦਾ ਹੈਗਾ, ਕੋਈ SSP ਦੇ ਜਨਮ ਦਿਨ ਤੇ ਕੇਕ ਕੱਟਦਾ ਹੈਗਾ। ਜਦੋਂ ਪੁਲਿਸ ਦਾ ਕਿਰਦਾਰ ਨਹੀਂ ਸਮਝ ਸਕੇ ਤੇ ਉਹ ਕਾਰਪੋਰੇਟ ਦਾ ਕਿਰਦਾਰ ਕਿਵੇਂ ਸਮਝਣਗੇ? ਇਸ ਕਰਕੇ ਇਹ ਹਜੇ ਕਿਸਾਨ ਲਹਿਰ 'ਚ ਇਹ ਸਮਝਦਾਰੀ, ਇਹ ਸੰਵਾਦ ਵਿਕਸਿਤ ਕਰਨ ਦੀ ਜ਼ਰੂਰਤ ਆ। ਜਿੰਨਾ ਚਿਰ ਇਹ ਨਹੀਂ ਵਿਕਸਿਤ ਹੁੰਦਾ ਕਿ ਸਾਡਾ ਦੁਸ਼ਮਣ ਕਿੱਡਾ ਵੱਡਾ ਹੈਗਾ, ਓਨਾ ਸਮਾਂ ਅਸੀਂ ਇਸੇ ਤਰ੍ਹਾਂ ਮਾਰ ਜਿਹੜੀ ਖਾਂਦੇ ਰਵਾਂਗੇ।
ਯਾਨੀ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਇਕੱਠੇ ਹੋ ਕੇ ਪਲੇਟਫਾਰਮ ਤੇ ਲੜ ਸਕਦੇ ਆ ਸਰਕਾਰਾਂ ਦੇ ਖਿਲਾਫ?
ਦੇਖੋ, ਅਸੀਂ ਅੱਜ ਵੀ ਇਕੱਠੇ ਹੋ ਕੇ ਲੜਨ ਦੀ, 26 ਨੂੰ ਚੰਡੀਗੜ੍ਹ ਪ੍ਰੋਗਰਾਮ ਸੀ ਸੰਯੁਕਤ ਕਿਸਾਨ ਮੋਰਚੇ ਦਾ, ਤੇ ਜਦੋਂ ਸ਼ੰਭੂ ਖਨੌਰੀ ਜ਼ਬਰ ਹੋਇਆ, ਅਸੀਂ ਉਹ ਪ੍ਰੋਗਰਾਮ ਰੱਦ ਕਰਕੇ 28 ਤਰੀਕ ਨੂੰ DC ਦਫ਼ਤਰਾਂ ਦੇ ਜਿਹੜੇ ਪ੍ਰਦਰਸ਼ਨ ਜਿਹੜੇ ਸੀ ਉਹ ਰੱਖ ਤੇ ਕਿ ਜਿਹੜਾ ਜ਼ਬਰ ਹੋਇਆ ਕਿਸੇ ਤੇ ਵੀ ਹੋਇਆ। ਬਿਲਕੁਲ। ਠੀਕ ਆ, ਉਹ ਸ਼ਾਇਰ ਨੇ ਕਿਸੇ ਲਿਖਿਆ ਸੀ ਕਿ ਅੱਗ ਅੰਨ੍ਹੀ ਹੈ, ਬੋਲੀ ਹੈ, ਮੂੰਹ ਜ਼ੋਰ ਹੈ, ਇਹ ਨਾ ਸੋਚੀਂ ਕਿ ਸੜਦਾ ਕੋਈ ਹੋਰ ਹੈ। ਇਹ ਲਾਂਬੂ ਨਿਕਲੇ ਜਦੋਂ ਵੀ ਟਹਿਲਦੇ, ਖੌਰੇ ਕਿਹੜੇ ਬਰੂਹਾਂ ਤੇ ਜਾ ਬਹਿਣਗੇ। ਇਹ ਲਾਂਬੂ ਜਦੋਂ ਇੱਕ ਪਾਸੇ ਲੱਗਿਆ ਤੇ ਅੱਗ ਦਾ ਤਾਂ ਪਤਾ ਨਹੀਂ ਕਿੱਧਰ ਚੱਲ ਪੈਣੀ ਹੈਗੀ ਹੈ। ਇਸ ਕਰਕੇ ਇਹਦਾ ਡਟਵਾਂ ਵਿਰੋਧ ਅਸੀਂ ਕਰ ਰਹੇ ਤੇ ਕਰਨਾ ਵੀ ਚਾਹੀਦਾ। ਸ਼ੁਕਰੀਆ।
ਸੋ ਇਹ ਸਨ ਰਾਜਿੰਦਰ ਦੀਪ ਸਿੰਘ ਵਾਲਾ, ਜਿਨ੍ਹਾਂ ਵੱਲੋਂ ਬਾਖੂਬੀ MSP ਅਤੇ ਜੋ ਲਗਾਤਾਰ ਪ੍ਰਾਈਵੇਟ ਘਰਾਣੇ ਪੰਜਾਬ ਦੇ ਵਿੱਚ ਹੈਵੀ ਹੋ ਰਹੇ ਨੇ, ਤੇ ਖੁੱਲ੍ਹ ਕੇ ਬਾਖੂਬੀ ਗੱਲਬਾਤ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਸਰਕਾਰਾਂ ਕਿਸੇ ਵੀ ਹਾਲਤ ਦੇ ਵਿੱਚ ਕਿਸਾਨਾਂ ਨੂੰ ਨਹੀਂ ਦੱਬ ਸਕਦੀਆਂ। ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਖਿਲਾਫ ਡਟੇ ਰਹਿਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਏਕੇ ਦਾ ਸਬੂਤ ਦੇ ਕੇ ਵੱਡਾ ਸੰਘਰਸ਼ ਉਹ ਵੀ ਵਿੱਢ ਸਕਦੇ ਆ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਜਗਤਾਰ ਸਿੰਘ।